ਹਾਂਜੀ ਆਪਾਂ ਪਹੁੰਚੇ ਹਾਂ ਬਸਤੀ ਰਾਮਲਾਲ ਦੇ ਨਾਲ ਬਸਤੀ ਰਾਮਲਾਲ ਕੋਲ। ਆ ਵੇਖੋ ਪਾਣੀ ਦਾ ਪੱਧਰ। ਹਾਂਜੀ ਵੀਰ ਹਾਂਜੀ। ਪਾਣੀ ਕਿਵੇਂ ਚੜਿਆ ਕੱਲ ਦਾ?
ਪਾਣੀ ਬੜਾ ਚੜ ਗਿਆ।
ਅੱਛਾ ਜੀ।
ਹਾਂ ਟੁੱਟ ਗਿਆ। ਆ ਬਚਿਆ ਸੀ ਅੱਗੇ।
ਅੱਛਾ ਅੱਛਾ। ਇਹ ਰਾਤ ਦਾ ਪੈਣ ਲੱਗ ਪਿਆ ਹੈ।
ਇਹ ਰਾਤ ਰਾਤ 2 ਵਜੇ।
ਆ ਵੇਖੋ ਆ ਥੋੜਾ ਉੱਚਾ ਕਰਕੇ ਬਚਿਆ ਸੀ ਹੁਣ ਪਾਣੀ ਇਹਨੂੰ ਵੀ ਪੈਣ ਲੱਗ ਗਿਆ ਹੈ। ਆ ਵੇਖੋ।
ਰਾਤ ਦੇ 2 ਵਜੇ।
ਪਾਣੀ ਦਾ ਵਹਾਅ ਵੇਖੋ ਕਿੰਨਾ ਤੇਜ਼ ਆ। ਵਾਹਿਗੁਰੂ ਭਲੀ ਕਰੇ। ਕੋਈ ਸਰਕਾਰੀ ਪ੍ਰਸ਼ਾਸਨ ਅਧਿਕਾਰੀ ਕੋ ਆਇਆ ਕਿ ਨਹੀਂ ਆਇਆ?
ਕੋਈ ਨਹੀਂ ਆਏ ਇੱਥੇ।
ਕੋਈ ਨੁਮਾਇੰਦਾ ਨਹੀਂ ਆਇਆ। ਤੇ ਆਪਣੇ ਐਮਐਲ ਸਾਹਿਬ?
ਕੋਈ ਐਮਐਲ ਨਹੀਂ ਆਇਆ
ਹੈਂ?
ਲੋਕ ਚੱਲ ਰਹੇ ਨੇ ਉਹ ਅੱਜ ਕੱਲ੍ਹ।
ਯਾਰ ਮੈਂ ਅੱਗੇ ਵੀ ਗੱਲ ਕਰਦਾ ਨਾ ਵੀ ਆਪਾਂ ਬਣਾਉਣੇ ਕਾਹਦੇ ਵਾਸਤੇ ਉਹਨਾਂ ਨੂੰ?
ਬਸ ਬਸ।
ਇਹਨਾਂ ਕੰਮਾਂ ਵਾਸਤੇ ਬਣਾਉਣੇ ਆ ਜੇ ਭੀੜ ਪਵੇ ਆਪਣੇ ਕੰਮ ਆਉਣ ਕਿਤੇ ਹਨਾ?
ਕੋਈ ਕੰਮ ਨਹੀਂ ਆਉਂਦੇ।
ਹੋਰ ਕਿਹੜਾ ਆਪਾਂ ਇਹਨਾਂ ਨੂੰ ਕਹਿੰਦੇ ਹੁਣ ਰੁਪਈਏ ਸੁੱਟ ਜੋ।
ਇਹ ਤਾਂ ਸਰਕਾਰ ਬਹੁਤ ਨਿਕੰਮੀ ਆ ਜੀ।
ਬਸ ਬਸ।
ਆਓ ਮਾੜੇ ਉਰੇ ਆ ਜਾਓ।
ਆਇਆ।
ਤੁਸੀਂ ਤੁਸੀਂ ਇੱਧਰ ਆਓ ਮਾੜਾ ਜਿਹਾ ਮੋਬਾਈਲ ਫੜੋ ਮਾੜਾ ਜਿਹਾ। ਮੈਂ ਵੀਰ ਨਾਲ ਗੱਲ ਮੈਂ ਇੱਧਰ ਆਓ। ਇਹਨੂੰ ਤਾਂ ਫੜ ਕੇ ਰੱਖਿਆ ਜੀ। ਥੱਲੇ ਹੱਥ ਰੱਖਿਆ ਦੇਖਣਾ ਪਿਆ।
ਨਹੀਂ ਡਿੱਗਦਾ।
ਹਾਂਜੀ ਵੀਰ ਜੀ ਹੁਣ ਦੱਸੋ ਕੀ ਕਹਿ ਰਹੇ ਤੁਸੀਂ?
ਇਹ ਤਾਂ ਮੈਂ ਕਿਹਾ ਜੀ ਇੱਥੇ ਕੋਈ ਪ੍ਰਸ਼ਾਸਨ ਨਹੀਂ ਆਇਆ ਜੀ। ਕੋਈ ਉਹਨਾਂ ਨੂੰ ਕੋਈ ਕੋਈ ਅਗਾਹ ਨਹੀਂ ਕੀਤਾ ਗਾ ਵੀ ਇੰਨਾ ਪਾਣੀ ਆ ਰਿਹਾ ਹੈ ਕੋਈ ਕੁਛ ਨਹੀਂ
ਥੋੜਾ ਉੱਚੀ ਬੋਲਿਆ ਇਹ ਅੱਛਾ ਵੀ ਕੋਈ ਵੀਰ ਕਹਿੰਦਾ ਕੁਛ ਨਹੀਂ ਦੱਸਿਆ ਗਿਆ ਇੱਕ ਸੁ- ਕਿ ਸੂਚਨਾ ਮਿਲਦੀ ਹੈ ਇਤਲਾਹ ਮਿਲਦੀ ਏ ਵੀ ਜਿਵੇਂ ਅੱਗੇ ਸੱਤ ਦੀਆਂ ਖਬਰਾਂ 'ਚ ਆਪਾਂ ਨੂੰ ਸ਼ਾਮ ਨੂੰ ਦੱਸਦਾ ਹੁੰਦਾ ਸੀ।
ਵੀ ਕਿੰਨਾ ਪਾਣੀ ਆ ਰਿਹਾ ਕਿੰਨਾ ਨਹੀਂ ਆ ਰਿਹਾ।
ਹਾਂਜੀ।
ਕਹਿਣ ਦਾ ਭਾਵ ਹੈ ਵੀ ਇਤਲਾਹ ਕੋਈ ਕੀਤੀ ਨਹੀਂ ਗਈ ਪ੍ਰਸ਼ਾਸਨ ਵੱਲੋਂ ਵੀ ਪਾਣੀ ਆ ਰਿਹਾ ਕਿੰਨਾ ਆ ਰਿਹਾ ਕਿਵੇਂ ਆ ਰਿਹਾ ਕੁਛ ਨਹੀਂ ਦੱਸਿਆ ਗਿਆ।
ਨਾ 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 ਕੁਛ ਨਹੀਂ ਦੱਸਿਆ ਗਿਆ ਜੀ। ਆਹ ਅਸੀਂ ਆਪਦਾ ਆਰਜੀ ਇੱਕ ਬੰਨ ਬਣਾ ਕੇ ਮਤਲਬ ਝੋਨਾ ਬਚਾਇਆ ਸੀਗਾ ਜੀ ਤੇ ਰਾਤ ਇਹ ਵੀ ਆ ਡੁੱਬ ਟੁੱਟ ਗਿਆ ਸਾਡਾ।
ਆ ਵੀਰ ਕਹਿੰਦੇ ਵੀ ਆਰਜੀ ਬਣ ਬਣਾ ਕੇ ਝੋਨ ਬਚਾਇਆ ਸੀ ਝੋਨਾ ਵੀ ਡੁੱਬ ਗਿਆ ਯਾਰ ਕਹਿਣ ਦਾ ਭਾਵ ਵੀ ਸਿਰਫ ਆਪਾਂ ਨੂੰ ਇਸਤੇਮਾਲ ਹੀ ਕਰਦੇ ਆ ਨਵੇਂ ਤੋਂ ਨਵਾਂ ਆ ਕੇ ਆਪਾਂ ਨੂੰ ਵਰਤਦਾ ਹੀ ਏ
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਵੇਖੋ ਹਾਂ 2023 ਚ ਪਾਣੀ ਆਇਆ ਜੀ। ਤੁਹਾਨੂੰ ਪਤਾ ਵੀ ਉਦੋਂ ਤਾਂ ਉਦੋਂ ਵੀ ਹਾਲਾਤ ਬਹੁਤ ਮਾੜੇ ਸੀ। ਹਾਲਾਤ ਉਹੀ ਬਣਦੇ ਜਾਂਦੇ ਆ। ਉਦੋਂ ਬੱਕਰੀ ਦਾ ਮੁਰਗੀ ਦਾ ਮਾਜਵਾ ਦੇਣ ਵਾਲੀ ਸਰਕਾਰ ਨੇ ਸਾਡੀਆਂ ਫਸਲਾਂ ਦਾ ਅਜੇ ਤੱਕ 23 ਦਾ ਮਾਜਵਾ ਸਾਨੂੰ ਨਹੀਂ ਮਿਲਿਆ ਜੀ।
ਲਾਓ ਹਿਸਾਬ ਤੁਸੀਂ ਕਿ
2023 ਦਾ ਅਜੇ ਤੱਕ ਸਾਨੂੰ ਮਾਜਵਾ ਨਹੀਂ ਮਿਲਿਆ ਜੀ।
ਮਾ- ਮੁਆਵਜ਼ਾ ਮੁਆਵਜ਼ਾ ਵੀ ਕੀ ਹੈ ਵੀ ਜਿਹੜਾ 5-7000 ਆਪਾਂ ਨੂੰ ਮਿਲੇਗਾ 20000 ਦਾ ਆਪਣਾ ਖਰਚਾ ਆਇਆ ਪਿਆ।
ਅਸੀਂ ਕੀ ਸਰਕਾਰ ਤੋਂ ਉਮੀਦ ਕਰ ਸਕਦੇ ਹਾਂ? ਹੂੰ। ਵੀਹ ਹਜ਼ਾਰ ਖਰਚਾ ਹੋਇਆ ਪਿਆ ਉਹ ਹੁਣ ਤਾਂ ਆਪਾਂ ਝੋਨਾ ਵੱਢਣਾ ਹੀ ਹੈ ਜੀ ਵੱਢਣਾ ਹੀ ਹੈ ਤੇ ਬਾਕੀ ਤਾਂ ਸਾਰਾ ਕੰਮ ਖਰਚੇ ਹੋਏ ਹੋਏ ਜੀ।
ਹੁਣ ਵੜਨ ਵਾਲਾ ਸੀ ਉਹ ਉਹ ਮੁਆਵਜ਼ਾ ਜੇ ਉਹ ਮੁਆਵਜ਼ਾ ਨਾ ਦੇਣਾ ਕੀ ਜੇ ਉਹ ਮੁਆਵਜ਼ਾ ਹੈ ਵੀ ਕੀ ਕੁਛ ਹੋਣੀ ਉਹਦਾ ਆਪਣੀ ਚੱਪਲ ਜੁੱਤੀਆਂ ਕਸਾਈ ਵੀ ਨਹੀਂ ਹੈਗੀ ਉਹ ਤਾਂ ਜੁੱਤੀਆਂ ਹੀ ਕਸਾਈ ਵੀ ਨਹੀਂ ਹੈਗੀ।
ਕੀ ਹੈ, ਬਿਲਕੁਲ ਬਿਲਕੁਲ ਜੀ। ਦੱਸੋ ਜੀ ਹਾਂ ਤੇ ਉਹ ਵੀ ਨਹੀਂ ਦਿੱਤਾ ਜੀ।
ਹਾਂਜੀ।
ਐਮਐਲ ਸਾਹਿਬ ਆਓ ਇੱਥੇ ਪਹੁੰਚ ਕੇ ਲੋਕਾਂ ਦਾ ਦਰਦ ਸੁਣੋ ਤੁਹਾਨੂੰ ਕਾਹਦੇ ਵਾਸਤੇ ਚੁਣਿਆ ਗਿਆ ਹੈ? ਤੁਸੀਂ ਗੇੜਾ ਹੀ ਨਹੀਂ ਮਾਰਦੇ ਲੋਕ ਕੀ ਯਾਰ ਵੋਟਾਂ ਵਾਰੀ ਫੇਰ ਆ ਜਾਓਗੇ ਬੰਨਾਂ ਤੇ ਤੁਸੀਂ। ਇਹ ਉਹੀ ਬੰਨ ਨੇ ਉਹੀ ਲੋਕ ਨੇ।
ਹੋਈ ਹੈ ਹੋਈ ਹੈ ਜੀ।
ਹਾਂਜੀ?
ਹੋਈ ਹੈ ਜੀ।
ਇਹ ਸਾਰੇ ਬੰਨ ਸਾਰੇ ਲੋਕ ਉਹੀ ਨੇ।
ਕਿਸੇ ਦੀਆਂ ਮੁਸ਼ਕਲਾਂ ਦੂਰ ਕਰਨੀਆਂ ਹੀ ਨਹੀਂ।
ਬਸ ਹੁਣ ਆਪਦੇ ਨਾਲ ਹੀ ਆ।
ਬਸ।
ਆ ਵੇਖੋ ਪਾਣੀ ਦਾ ਪੱਧਰ, ਪਾਣੀ ਵੇਖੋ ਕਿੰਨਾ ਤੇਜ਼ ਆ ਰਿਹਾ ਹੈ।
ਰਾਤ ਰਾਤ ਜੀ ਤਕਰੀਬਨ ਫੁੱਟ ਡੇਢ ਫੁੱਟ ਪਾਣੀ ਇੱਥੇ ਵਧਿਆ ਜੀ।
ਵੀਰ ਕਹਿੰਦਾ ਵੀ ਰਾਤ ਰਾਤ ਚ ਫੁੱਟ ਡੇਢ ਫੁੱਟ ਪਾਣੀ ਚੜ ਗਿਆ, ਇੱਥੇ ਵੜ ਗਿਆ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਕਲਾਲੀ ਦੀ ਸਪੀਡ ਵੇਖ ਲਓ ਤੁਸੀਂ ਆਪ ਅੰਦਾਜ਼ਾ ਲਾ ਲਓ।